ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਾਵਰਫੁੱਲ ਅਤੇ ਬਹੁਤ ਸੌਖੀ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਸ਼ਬਦ ਬੋਲਣ ਵਾਲੇ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬ ਨਹੀਂ ਰਹਿ ਸਕਦੇ, ਕਿਉਂਕਿ ਇਹ ਸ਼ਬਦ ਬੋਲਣ ਵਾਲੇ ਮਨੁੱਖਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਉਹ ਜਿਸ ਕੰਮ ਨੂੰ ਵੀ ਹੱਥ ਪਾਉਂਦੇ ਆ ਨਾ, ਮਾਲਕ ਦੀ ਕਿਰਪਾ ਦੇ ਨਾਲ ਉਹਨਾਂ ਦੇ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਜਿੰਨਾ ਹੀ ਜ਼ਿਆਦਾ ਇਹ ਸ਼ਬਦ ਸਾਡੀ ਰਸਨਾ ਤੇ ਰਹਿੰਦਾ ਹੈ, ਸਮਝੋ ਓਨੀ ਹੀ ਸਾਡੀ ਤਰੱਕੀ ਹੁੰਦੀ ਆ, ਮਾਲਕ ਦੀ ਓਨੀ ਹੀ ਜ਼ਿਆਦਾ ਕਿਰਪਾ ਸਾਡੇ ਤੇ ਵਰਤਦੀ ਆ। ਤਾਂ ਫਿਰ ਇਹ ਸ਼ਬਦ ਕਿਹੜਾ ਹੈ, ਆਪਾਂ ਕਦੋਂ ਬੋਲਣਾ ਹੈ, ਕਿੰਨਾ ਚਿਰ ਬੋਲਣਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਸਭ ਤੋਂ ਪਹਿਲਾਂ ਗੱਲ ਕਰੀਏ ਇਹ ਸ਼ਬਦ ਜਾਪ ਕਰਨ ਦੀ ਵਿਧੀ ਬਾਰੇ, ਕਿਉਂਕਿ ਕਈ ਭੈਣ ਭਰਾ ਨਾ ਕਿਸੇ ਵੀ ਪਾਠ ਨੂੰ ਕਰਨ ਤੋਂ ਪਹਿਲਾਂ, ਸ਼ਬਦ ਜਾਪ ਕਰਨ ਤੋਂ ਪਹਿਲਾਂ ਵਿਧੀ ਪੁੱਛਦੇ ਆ ਕਿ ਅਸੀਂ ਕਿਹੜੇ ਸਮੇਂ ਤੇ ਇਹ ਸ਼ਬਦ ਜਾਪ ਕਰੀਏ, ਕਿੰਨਾ ਚਿਰ ਜਾਪ ਕਰੀਏ। ਤਾਂ ਸੰਗਤ ਜੀ, ਇਹ ਸ਼ਬਦ ਬੋਲਣ ਦੀ ਵਿਧੀ ਬਹੁਤ ਸੌਖੀ ਆ, ਸਾਡੇ ਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਦਿਨ ਦੇ ਵਿੱਚ ਤੁਹਾਨੂੰ ਕਿਸੇ ਵੀ ਵੇਲੇ ਸਮਾਂ ਮਿਲਦਾ ਏ, ਜਦੋਂ ਵੀ ਤੁਹਾਡਾ ਦਿਲ ਕਰੇ ਤੁਸੀਂ ਬੈਠ ਕੇ, ਖੜ੍ਹ ਕੇ ਇਹ ਸ਼ਬਦ ਬੋਲ ਸਕਦੇ ਹੋ। ਬਿਨਾਂ ਇਸ਼ਨਾਨ ਕੀਤਿਆਂ, ਬਿਨਾਂ ਨਹਾਤਿਆਂ ਇਹ ਸ਼ਬਦ ਬੋਲ ਕੇ ਮਾਲਕ ਦੀ ਕਿਰਪਾ ਹਾਸਲ ਕਰ ਸਕਦੇ ਹਾਂ। ਹਾਂ, ਜੇ ਆਪਣੇ ਦਿਨ ਦੀ ਸ਼ੁਰੂਆਤ ਇਸ ਸ਼ਬਦ ਤੋਂ ਕਰੀਏ ਤਾਂ ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ, ਕਿਉਂਕਿ ਆਪਾਂ ਅੰਮ੍ਰਿਤ ਵੇਲੇ ਬਾਰੇ ਤਾਂ ਅਕਸਰ ਆਪ ਜੀ ਦੇ ਨਾਲ ਗੱਲ ਕਰਦੇ ਰਹਿੰਦੇ ਹਾਂ ਕਿ ਅੰਮ੍ਰਿਤ ਵੇਲੇ ਦਾ ਸਮਾਂ ਬਹੁਤ ਜ਼ਿਆਦਾ ਤਾਕਤਵਰ ਆ। ਅੰਮ੍ਰਿਤ ਵੇਲਾ ਆਪਣੇ ਆਪ ਦੇ ਵਿੱਚ ਇੱਕ ਤਾਕਤ ਆ, ਤੇ ਉੱਪਰੋਂ ਜੇਕਰ ਇਹ ਸ਼ਕਤੀਸ਼ਾਲੀ ਸ਼ਬਦ ਬੋਲਾਂਗੇ ਤਾਂ ਸਾਡੇ ਤੇ ਮਾਲਕ ਦੀ ਕਿਰਪਾ ਦੁੱਗਣੀ ਚੌਗਣੀ ਹੋਵੇਗੀ। ਪਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਤਾਂ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਜਦੋਂ ਵੀ ਤੁਹਾਡਾ ਦਿਲ ਕਰਦਾ ਹੈ, ਇੱਕ ਵਾਰ ਇਹ ਸ਼ਬਦ ਜ਼ਰੂਰ ਬੋਲੋ। ਜਿੰਨਾ ਚਿਰ ਤੁਸੀਂ ਬੋਲ ਸਕਦੇ ਹੋ ਓਨਾ ਚਿਰ ਬੋਲੋ। ਇਹ ਸ਼ਬਦ ਬੋਲਣਾ ਕੋਈ ਔਖਾ ਨਹੀਂ ਆ। ਇਹ ਸ਼ਬਦ ਹੈ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ। ਸਿਰਫ ਇੰਨਾ ਹੀ ਕਹਿਣਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਤੁਸੀਂ ਮੈਨੂੰ ਆਹ ਚੀਜ਼ ਦਿੱਤੀ, ਇਹਦੇ ਲਈ ਤੁਹਾਡਾ ਸ਼ੁਕਰ ਆ, ਉਹ ਚੀਜ਼ ਦਿੱਤੀ, ਉਹਦੇ ਲਈ ਤੁਹਾਡਾ ਸ਼ੁਕਰ। ਮਤਲਬ ਜੋ ਜੋ ਮਾਲਕ ਨੇ ਸਾਨੂੰ ਦਾਤਾਂ ਦਿੱਤੀਆਂ ਨੇ, ਕਿਉਂਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹ ਗੱਲ ਵੱਖਰੀ ਹੈ ਕਿ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦੀ ਕਦਰ ਨਹੀਂ ਕਰਦੇ, ਪਰ ਮਾਲਕ ਨੇ ਕਸਰ ਨਹੀਂ ਛੱਡੀ। ਇਹ ਚੱਲ ਰਹੇ ਸਾਹਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ, ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰੋ, ਆਪਣੇ ਘਰ, ਪਰਿਵਾਰ, ਕਾਰੋਬਾਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਤੁਸੀਂ ਇਹ ਦਾਤਾਂ ਮੈਨੂੰ ਦਿੱਤੀਆਂ। ਜਦੋਂ ਅਸੀਂ ਇਸ ਤਰ੍ਹਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਾਡੀ ਆਦਤ ਬਣ ਜਾਂਦੀ ਆ। ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਸ ਮਨੁੱਖ ਤੇ ਮਾਲਕ ਦੀ ਕਿਰਪਾ ਬਹੁਤ ਛੇਤੀ ਵਰਤਦੀ ਆ, ਕਿਉਂਕਿ ਜੋ ਬੰਦਾ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਕਹਿੰਦੇ ਉਹਦੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਆ, ਉਹਦੇ ਸਾਰੇ ਕੰਮ ਸਹੀ ਕਰਾਉਣ ਦੇ ਵਿੱਚ ਲੱਗ ਜਾਂਦੀ ਆ। ਸੋ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਤਾਂ ਔਖਾ ਨਹੀਂ ਹੈ ਨਾ।